ਨੈਟ 1.5 ਲੱਖ ਦਾ ਦੇਣਾ ਤੇ 1.5 ਲੱਖ ਦਾ ਲੋਨ ਹੋ ਜਾਊਗਾ।
ਠੀਕ।
ਇਹ ਹੋਈ ਹੈ 2029 ਤਾਈਂ ਪਾਸਿੰਗ ਹੈ।
2029 ਤਾਈਂ ਪਾਸਿੰਗ ਹੈ 911 ਦੀ।
ਹਾਂਜੀ,
ਬਾਈ ਜੀ ਅੱਜ ਰੇਟ ਫਿਰ ਜਿਹੜੇ ਆਪਾਂ ਜਮਾਂ ਰੇਟ ਪੂਰੇ ਪੂਰੇ ਮੰਗ ਰਹੇ ਆ।
ਪੂਰੇ ਪੂਰੇ ਜੀ, ਅੱਜ ਬਸ ਖਿੱਚ ਕੇ ਵਾਲਾ ਕੰਮ ਹੀ ਕਰਨਾ, ਸੀਜ਼ਨ ਦਾ ਟਾਈਮ ਹੈ ਜੀ, ਆਪਾਂ ਵੀ ਬਿਜ਼ੀ, ਅਗਲਾ ਵੀ ਬਿਜ਼ੀ ਹੁੰਦਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ, 65 ਬਾਈ ਹੋਇਆ ਵਿਆ,
ਲੈ ਮਿੱਤਰੋ 65 ਬਾਈ ਹੋਇਆ ਵਾ।
ਇੰਜਨ ਗੇਅਰ ਦਾ ਜਮਾ ਸਹੀ ਹੈ, 99 ਮਾਡਲ, ਪਾਵਰ ਸਟੀਅਰਿੰਗ 65 ਬਾਈ ਵੀ ਹੈ, ਵੇਟ ਵੀ ਓਰੀਜਨਲ ਲੱਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਸ਼ੋ ਟੈਂਕੀ ਦਿਖਾਓ, ਪੂਰੀ ਨਵੀਂ ਸੋਹਣੀ ਟਰੈਕਟਰ ਪਈ ਹੈ, ਓਰੀਜਨਲ ਆ ਹਜੇ ਤਾਈਂ।
ਬਿਲਕੁਲ। ਇੰਨਾ ਸਾਫ਼ ਤਾਂ ਮਿਲਦਾ ਨਹੀਂ ਛੇਤੀ।
ਇਹ ਟਾਇਰ ਹੈ, 2 ਲੱਖ ਰੁਪਏ ਦਾ ਨੈਟ ਹੋ ਸਕਦਾ, 2 ਲੱਖ ਦਾ ਹੀ ਲੋਨ ਹੋ ਜਾਏ, 1,80,000 85,000 ਦਾ ਪੋਲੇ ਹੱਥ ਨਾਲ ਲੋਨ ਹੋ ਜਾਊਗਾ।
ਠੀਕ ਹੈ, ਠੀਕ ਹੈ ਮਿੱਤਰੋ, ਲੋਨ ਵਾਲੀ ਸੌਦਾ ਬਾਹਲੀ ਤਕੜੀ ਮਿਲਦੀ ਹੈ ਇੱਥੇ, ਬੇਫਿਕਰ ਹੋ ਕੇ ਆ ਜਾਓ, ਇੱਥੇ ਸਾਰਾ ਕੰਮ ਕਰਵਾ ਕੇ ਦੇਣਗੇ ਬਾਈ ਹੋਰੀ।
ਹਾਂਜੀ ਹਾਂ, ਇੱਕ 2018 750 16 9 28 ਦੇ ਟਾਇਰਾਂ ਵਾਲਾ ਓਰੀਜਨਲ, ਵੇਟ ਵੀ ਲੱਗੇ ਆ।
3.5 ਲੱਖ ਦਾ ਮਿੱਤਰੋ 4x4 ਦੇ ਦੇਣਾ ਤੁਹਾਨੂੰ ਸਾਹਮਣੇ ਟਰੈਕਟਰ। ਅੱਜ ਕੱਲ੍ਹ ਬਹੁਤ ਦੇਖਦੇ ਹਾਂ ਆਪਾਂ ਵੀਡੀਓ ਵਗੈਰਾ 'ਚ, ਜਗਾੜੂ ਟਰੈਕਟਰ ਹੈ ਤਾਂ ਹੈ ਜਿਵੇਂ
ਹਾਂ, ਇੰਜਨ ਬਾਈਆਂ ਨੇ ਉੱਚੇ ਮਾਡਲ ਦਾ ਲਾਇਆ, ਨਾਲੇ ਹਿੱਸਾ ਉੱਚੇ ਮਾਡਲ ਦਾ ਲਾਇਆ ਹੋਇਆ।
ਉਹ ਜਿਹੜੀਆਂ ਕਮੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚਿਆ Sonalika engcy ਜੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਇਹਨਾਂ ਕੋਲੇ ਪਹਿਲਾਂ ਵੀ ਪੁਰਾਣੇ ਟਰੈਕਟਰਾਂ ਦੀਆਂ ਕਾਫੀ ਆਪਾਂ ਵੀਡੀਓ ਪਾਈਆਂ, ਇਹਨਾਂ ਕੋਲੇ ਬਹੁਤ ਖੜੇ ਹੁੰਦੇ ਆ ਤੇ ਅੱਜ ਵੀ ਤੁਹਾਨੂੰ ਦਿਖਾਉਣ ਲੱਗਿਆ। ਉਸ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ ਨਵੇਂ ਟਰੈਕਟਰਾਂ ਤੇ ਜਿਹੜਾ ਸੋਨਾਲੀਕਾ ਕੰਪਨੀ ਵੱਡਾ ਜਿਹੜਾ ਆਪਾਂ ਲੱਕੀ ਡਰਾ ਕਹਿ ਸਕਦੇ ਹਾਂ ਕੱਢ ਰਹੀ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਇਹਦੇ 'ਚ ਤੁਸੀਂ ਦੇਖੋ ਵੀ 15 ਟਰੈਕਟਰ ਨਿਕਲਣੇ 4 ਵੀਲ ਦੇ ਵਿੱਚ ਤੇ ਸੈਕਿੰਡ ਪ੍ਰਾਈਜ਼ 17 ਗੱਡੀਆਂ ਤੇ ਕਾਫੀ ਪ੍ਰਾਈਜ਼ ਆ। ਤੁਸੀਂ ਵੀਡੀਓ ਦੇ ਵਿੱਚ ਇਹਨੂੰ ਰੋਕ ਕੇ ਜਿਹੜਾ ਦੇਖ ਸਕਦੇ ਹੋ, ਵੀਡੀਓ ਲੰਮੀ ਹੋ ਜਾਣੀ, ਉਹਦੇ ਕਰਕੇ ਆਪਾਂ ਪਹਿਲਾਂ ਪੁਰਾਣੇ ਟਰੈਕਟਰ ਜਿਹੜੇ ਵਿਕਾਊ ਆ ਉਹ ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪੁਰਾਣੇ ਟਰੈਕਟਰ ਬਾਈ ਬਹੁਤ ਜੁੜ ਗਏ ਫਿਰ?
ਬਹੁਤ ਫਿਰ ਜੀ ਨਰਾਤੇ ਚੱਲ ਰਹੇ ਆ, ਬਾਬੇ ਦੀ ਕਿਰਪਾ ਤੇ ਆਪਾਂ ਸਟਾਰਟ ਕਰੀਏ।
ਚਲੋ ਆ ਜਾਓ ਫਿਰ ਬਾਈ, ਆਪਾਂ ਨਾ ਸਮਾਂ। ਠੀਕ ਹੈ ਜੀ,
60 ਵਾਲਾ 4 ਵੀਲ ਹੈ ਜੀ, 2022 ਮਾਡਲ,
ਠੀਕ ਹੈ ਜੀ,
7.5 ਲੱਖ ਰੁਪਈਆ ਪ੍ਰਾਈਸ ਹੈ।
ਠੀਕ ਹੈ ਬਾਈ।
ਹਾਂਜੀ, ਓਰੀਜਨਲ ਹੈ ਜੀ, ਹਲਕੀ ਫੁਲਕੀ ਟੱਚਿੰਗ ਹੈ, ਬਾਕੀ ਠੀਕ ਓਰੀਜਨਲ ਹੈ ਜੀ।
ਪੇਂਟ ਪੂੰਟ ਓਰੀਜਨਲ ਹੀ ਹੈ? ਕਿਆ ਬਾਤ ਹੈ ਮਿੱਤਰੋ। ਹਾਂ ਜਿਵੇਂ ਪੈਡਲਾਂ ਵਗੈਰਾ ਤੇ ਤਾਂ ਬਾਈ ਜਮਾਂ ਹੀ ਐਂ ਲੱਗਦਾ ਨਵਾਂ ਹੀ ਖੜਾ ਹੁੰਦਾ ਟਰੈਕਟਰ ਜਿਵੇਂ।
ਹਾਂਜੀ ਹਾਂਜੀ,
ਬਾਕੀ ਹਾਲਤ ਤੁਸੀਂ ਦੇਖਣੀ ਹੋਵੇ ਸ੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ ਨੇੜੇ ਬਾਹਰਲੇ ਬਾਈਪਾਸ ਤੇ ਜਿਹੜੀ ਏਜੰਸੀ, ਇੱਥੇ ਆ ਕੇ ਟਰੈਕਟਰ ਖੜੇ ਆ ਦੇਖ ਸਕਦੇ ਹੋ। ਤੇ ਆਹ ਹਾਲਤ ਆ ਜਿਹੜੀ ਆਪਾਂ ਦਿਖਾ ਰਹੇ ਆ। ਤੇ ਬਾਈ ਜੀ ਇੰਜਨ ਗੇਅਰ ਦੀ ਗਾਰੰਟੀ ਜੀ?
ਗਰੰਟੀ ਜੀ ਗਰੰਟੀ। Sonalika 35 RX top ਵਾਲਾ ਮਾਡਲ ਹੈ ਜੀ,
ਠੀਕ ਹੈ ਜੀ,
2022 ਮਾਡਲ ਹੈ। ਇਹ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, ਡਬਲ ਕਲੱਚ, ਰਿਵਰਸ ਵੀਡੀਓ ਸਾਰਾ ਕੁਝ ਇਹਦੇ 'ਚ। ਇਹ 5.25 ਲੱਖ ਦਾ ਜੀ, 2022, 1100 ਘੰਟਾ ਜੈਨੂਇਨ ਗਰੰਟੀ ਹੈ ਚੱਲੇ ਦੀ।
ਠੀਕ ਹੈ।
ਹਾਂਜੀ, ਨਵਾਂ ਨੁੱਕ ਟਰੈਕਟਰ ਹੈ,
ਔਨ ਰਿਕਾਰਡ ਚੱਲੇ ਹੁੰਦੇ ਬਾਈ ਹੋਰਾਂ ਕੋਲੇ।
ਰਾਤ ਹੀ ਆਇਆ ਟਰੈਕਟਰ ਹਜੇ ਤਾਂ, ਇਹਦਾ ਧੋਤਾ ਵੀ ਨਹੀਂ, ਕਸਟਮਰ ਜਿਵੇਂ ਛੱਡ ਗਿਆ ਉਦਾਂ ਹੀ ਖੜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 750 ਜੀ, 2018 ਮਾਡਲ, ਹਲਕੀ ਫੁਲਕੀ ਟੱਚਿੰਗ ਹੈਗੀ ਹੈ, 5 ਲੱਖ ਨੈਟ ਪ੍ਰਾਈਸ ਹੈ ਇਹਦਾ।
ਉਸ ਤੋਂ ਬਾਅਦ ਫੇਰ ਸੋਨਾਲੀਕਾ ਆ ਗਈ। ਠੀਕ ਹੈ ਜੀ, ਤੇ ਬਾਈ ਜੀ ਇੱਕ ਆਪਾਂ ਲੋਨ ਵਗੈਰਾ ਦੀ ਸੁਵਿਧਾ ਵੀ ਦੇ ਸਕਦੇ ਹਾਂ ਜੀ?
ਹੈਗੀ ਜੀ, ਹੈ ਜ਼ਰੂਰ।
ਘੱਟ ਤੋਂ ਘੱਟ ਕਿੰਨੀ ਡਾਊਨ ਪੇਮੈਂਟ ਤੇ ਟਰੈਕਟਰ ਲਿਜਾ ਸਕਦੇ?
50,000 ਤੋਂ ਲੈ ਕੇ ਲੱਖ ਰੁਪਏ ਤਾਈਂ।
ਠੀਕ ਹੈ ਜੀ। ਲੈ ਮਿੱਤਰੋ, 50,000 ਦੇ ਕੇ ਤੁਸੀਂ ਟਰੈਕਟਰ ਇੱਕ ਵਾਰੀ ਲਿਜਾ ਸਕਦੇ ਹੋ ਜੀ।
ਹਾਂਜੀ,
ਤੇ ਇਹ ਲੋਨ ਵਗੈਰਾ ਦਾ ਸਾਰਾ ਜੋ ਵੀ।
ਤੁਹਾਡੇ ਸਿਬਲ ਅਕੋਰਡਿੰਗ ਹੁੰਦਾ ਨਾ ਲੋਨ ਲਾ ਲਓ, ਕਈ ਕਸਟਮਰ ਨੂੰ 50,000 ਸਰਦਾ, ਕਈ 60 70 ਲੱਖ ਰੁਪਏ ਤੱਕ ਸਰ ਜਾਂਦਾ ਵੱਧ ਤੋਂ ਵੱਧ।
ਠੀਕ ਹੈ ਜੀ।
50 ਵਾਲਾ 2019 ਮਾਡਲ, 3 ਸਿਲੰਡਰ ਵਾਲਾ ਜੀ,
ਠੀਕ ਹੈ ਜੀ।
4,70,000 ਦਾ ਜੀ।
ਬਾਈ ਜੀ ਅੱਜ ਰੇਟ ਫਿਰ ਜਿਹੜੇ ਆਪਾਂ ਜਮਾਂ ਰੇਟ ਪੂਰੇ ਪੂਰੇ ਮੰਗ ਰਹੇ ਹਾਂ।
ਪੂਰੇ ਪੂਰੇ ਜੀ, ਅੱਜ ਬਸ ਖਿੱਚ ਕੇ ਵਾਲਾ ਕੰਮ ਹੀ ਕਰਨਾ, ਸੀਜ਼ਨ ਦਾ ਟਾਈਮ ਹੈ ਜੀ, ਆਪਾਂ ਵੀ ਬਿਜ਼ੀ ਆ, ਅਗਲਾ ਵੀ ਬਿਜ਼ੀ ਹੁੰਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨਵਾਂ ਨੁੱਕ ਟਰੈਕਟਰ ਵਿਖਾਓ ਤੁਸੀਂ, ਮੁਕਤਸਰ ਦਾ ਨੰਬਰ ਟਰੈਕਟਰ ਹੈ ਇਹ।
ਬਿਲਕੁਲ ਬਿਲਕੁਲ, ਮੌਕੇ ਤੇ ਸੀਜ਼ਨ ਹੈ ਮਿੱਤਰੋ। ਠੀਕ ਹੈ ਜੀ।
ਹਾਂਜੀ,
ਟਾਇਰਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ, ਨਵਿਆਂ ਵਰਗੇ ਹੀ ਹੈ ਤਕਰੀਬਨ।
75 80 ਪੈਸੇ ਟਾਇਰ ਹੋਣਗੇ ਜੀ।
ਹੋਣਗੇ ਹੋਣਗੇ ਜੀ ਇੰਨੇ ਤਾਂ। ਠੀਕ।
ਸੋਨਾਲੀਕਾ 2003 ਮਾਡਲ 750,
ਲੈ ਵੀ ਮਿੱਤਰੋ,
ਅੱਧੇ ਟਾਇਰ ਹੈ ਜੀ, ਮੂਹਰਲੇ ਨਵੇਂ ਵਰਗੇ ਆ,
ਕਿਆ ਬਾਤ ਹੈ।
2 ਲੱਖ ਦਾ ਜੀ।
ਇਹਦਾ ਬਈ ਇੰਜਨ ਉਂਜਨ ਕਿਵੇਂ ਆ?
ਜਮਾਂ ਇੰਜਨ ਗੇਅਰ ਸਹੀ ਹੈ ਜੀ।
ਠੀਕ ਹੈ ਜੀ।
ਸੁੱਕਾ ਸੁੱਕਾ ਟਰੈਕਟਰ ਹੈ, ਜ਼ਿਮੀਂਦਾਰ ਦਾ ਛੋ ਅੰਦਰ ਪਈ ਹੈ, ਪੂਰੀ ਸੋਹਣੀ ਛੋ ਆ, ਟਾਪੇ ਟੂਪੇ ਸਾਰਾ ਕੁਝ ਵਧੀਆ ਸਮਾਨ ਆ ਸਾਰਾ ਪੂਰਾ।
ਠੀਕ ਹੈ ਜੀ।
5911 2000 ਮਾਡਲ, ਚਿੱਪ ਵਾਲੀ ਕਾਪੀ ਹੈ, ਪਾਸਿੰਗ ਲੰਘ ਗਈ ਹੈ, 2 ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ, 65 ਬਾਈ ਹੋਇਆ ਵਿਆ,
ਲੈ ਮਿੱਤਰੋ, 65 ਬਾਈ ਹੋਇਆ ਵਾ,
ਇੰਜਨ ਗੇਅਰ ਦਾ ਜਮਾਂ ਸਹੀ ਹੈ।
ਸੁੱਕਾ ਸੁੱਕਾ ਪਿਆ ਮਿੱਤਰੋ।
ਹਾਂਜੀ, 2,75,000 ਦਾ ਜੀ।
ਠੀਕ ਹੈ ਜੀ।
ਹਾਂ, 45 ਕੁ ਪੈਸੇ ਟਾਇਰ, 45 ਪੈਸੇ ਅੱਧੇ ਟਾਇਰ ਵੀ ਹੈਗੇ ਜੀ।
ਠੀਕ ਹੈ ਮਿੱਤਰੋ।
99 ਮਾਡਲ, ਪਾਵਰ ਸਟੀਅਰਿੰਗ 65 ਬਾਈ ਵੀ ਹੈ, ਵੇਟ ਵੀ ਓਰੀਜਨਲ ਲੱਗਿਆ,
ਠੀਕ ਹੈ ਜੀ।
ਓਰੀਜਨਲ ਵੇਟ ਹੈ। 3.5 ਲੱਖ ਦਾ,
ਇਹਦਾ ਬਈ ਕਿੰਨਾ ਮਾਡਲ ਸੀ ਇਹ?
99 ਜੀ,
99 ਮਾਡਲ। ਤੇ ਇਹਦਾ ਬਈ ਨਾਂ ਨੂੰ ਦਾ ਜਗ੍ਹਾ।
3.5 ਲੱਖ। ਇਹ ਤਾਂ ਫਿਰ ਕਾਪੀ ਦੂਜੀ ਹੈ, ਪੇਜ ਵਾਲੀ ਹੈ, ਪੁਰਾਣੀ ਹੈ।
ਠੀਕ ਹੈ, ਪੁਰਾਣੀ ਕਾਪੀ ਚ।
ਹਾਂਜੀ ਹਾਂਜੀ ਹਾਂਜੀ, ਉਹ ਸਾਰਾ ਓਰੀਜਨਲ, ਟੈਂਕੀ ਸ਼ੋ ਓਰੀਜਨਲ, ਮਰਗਾੜ ਦੂਰੀ ਵਾਰ ਲੱਗੇ ਹੋਏ ਆ, ਬਾਕੀ ਹਲਕੀ ਫੁਲਕੀ ਟੱਚਿੰਗ ਹੋਣੀ ਹੈ, ਬਾਕੀ ਓਰੀਜਨਲ ਹੀ ਹੈ ਸਾਰਾ।
ਠੀਕ ਹੈ, ਠੀਕ ਹੈ। ਉਹ ਓਰੀਜਨਲ ਆ ਸਾਰਾ ਟਰੈਕਟਰ ਜੀ? ਠੀਕ ਹੈ, ਠੀਕ ਹੈ ਜੀ।
ਸ਼ੋ ਟੈਂਕੀ ਦਿਖਾਓ, ਪੂਰੀ ਨਵੀਂ ਸੋਹਣੀ ਟਰੈਕਟਰ ਪਈ ਹੈ, ਓਰੀਜਨਲ ਆ ਇਹ ਤਾਂ ਹੀ।
ਬਿਲਕੁਲ, ਇੰਨਾ ਸਾਫ਼ ਤਾਂ ਮਿਲਦਾ ਨਹੀਂ ਛੇਤੀ, ਓਰੀਜਨਲ ਹੋਣਾ ਜਿਹੜਾ ਹਨਾ।
ਹਾਂਜੀ,
ਠੀਕ ਹੈ ਜੀ।
ਚੰਗਾ ਟਰੈਕਟਰ ਹੈ, ਇੰਜਨ ਗੇਅਰ ਦਾ ਜਮਾ ਵਾਹ ਕੇ ਵੀ ਦੇ ਦਾਂਗੇ ਦੋਨੇ 59 ਗ੍ਰਾਮ ਜਿਹੜਾ ਮਰਜ਼ੀ।
ਲੈ ਮਿੱਤਰੋ, ਇਹ ਏਜੰਸੀ ਦੇ ਵਿੱਚ ਖੜੇ ਹੋਣ ਕਰਕੇ ਇੰਨੀਆਂ ਗਾਰੰਟੀਆਂ ਮਿਲ ਰਹੀਆਂ, ਬਾਕੀ ਬੇਫਿਕਰ ਹੋ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ।
ਆਹ ਸੇਲ ਹੋ ਗਿਆ ਇੰਡੋ ਫਾਰਮ ਤੋਂ, ਆ ਚੁੱਕੀ ਪੇਮੈਂਟ ਬਾਈਆਂ ਦੀ।
ਤੇ ਉਸ ਤੋਂ ਬਾਅਦ ਆ ਗਿਆ
ਆਈਸ਼ਰ 2018 ਮਾਡਲ ਜੀ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਵੀ ਲਾ ਲਓ 75 80 ਪੈਸੇ ਜੀ।
ਸਦਾਬਹਾਰ ਟਰੈਕਟਰ। ਠੀਕ ਹੈ ਜੀ।
2 ਲੱਖ ਦਾ ਲੋਨ ਵੀ ਹੋ ਜਾਊਗਾ, 2.25 ਲੱਖ ਦਾ।
ਠੀਕ ਹੈ।
ਹਾਂਜੀ,
ਲੈ ਮਿੱਤਰ, ਇਹਦਾ ਜਮਾਂ
2.25 ਲੱਖ ਦਾ, 2 ਲੱਖ ਦਾ ਲੋਨ ਵੀ ਹੋ ਜੂ।
ਠੀਕ ਹੈ, ਰਹਿ ਕੀ ਗਿਆ ਨਾ ਬਹੁਤ।
30 30 ਹਾਲੈਂਡ, ਓਰੀਜਨਲ ਵੇਟ ਵੀ ਮਗਰਲੇ ਨਾਲ ਲੱਗੇ ਹੋਏ ਆ, ਪੰਜਾਬ ਨੰਬਰ ਦਾ, ਮੂਹਰਲਾ ਵੇਟ ਵੀ ਹੈਗਾ, ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਲੈ ਮਿੱਤਰੋ ਦੇਖੋ ਫਿਰ,
1,85,000 ਦਾ ਜੀ।
1 ਲੱਖ ਤੇ ਸਿਰਫ 85,000 ਦਾ ਜਿਹੜਾ ਟਰੈਕਟਰ ਹੈ ਇਹ।
ਹਾਂਜੀ, ਚੰਗਾ ਟਰੈਕਟਰ, ਇੰਜਨ ਗੇਅਰ ਦਾ ਵਾਹ ਕੇ ਵੀ ਲੈ ਸਕਦੀ ਪਾਰਟੀ।
ਠੀਕ ਹੈ ਜੀ।
ਆਈਸ਼ਰ 368 2018 ਮਾਡਲ, ਟਾਇਰ ਠੀਕ ਹੈ, 70 ਕੁ ਪੈਸੇ ਟਾਇਰ ਹੈਗੇ ਆ, 4 ਲੱਖ ਰੁਪਏ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਦਿਖਾ ਕੇ ਤੇ ਆਓ ਇੱਧਰ, ਆਪਾਂ ਇੱਥੋਂ ਖੜੇ ਦਿਖਾਈਏ ਤੁਹਾਨੂੰ।
ਲੈ ਮਿੱਤਰੋ, ਟਰੈਕਟਰ ਹੀ ਟਰੈਕਟਰ, ਅੱਜ ਤਾਂ ਐਂ ਲੱਗਦਾ ਮੰਡੀ 'ਚ ਫਿਰਦੇ ਹੁੰਦੇ ਆ, ਬਾਈ ਹੋਰਾਂ ਕੋਲ ਇੰਨੇ ਟਰੈਕਟਰ ਇਕੱਠੇ ਹੋ ਜਾਂਦੇ ਆ।
ਹਾਂਜੀ ਹਾਂਜੀ, ਆਈਸ਼ਰ 485 ਇੱਕ 5 ਮਾਡਲ ਹੈ ਇਹਨਾਂ 'ਚ, ਇੱਕ 3 ਮਾਡਲ ਹੈ, ਦੋ ਖੜੇ ਆ।
ਠੀਕ ਹੈ ਜੀ।
1,35,000 ਦੇ ਆ ਦੋਨਾਂ 'ਚੋਂ, ਜਿਹੜਾ ਮਰਜ਼ੀ ਲੈ ਲਓ।
ਠੀਕ ਆ, ਦੋਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਦੱਸਦੇ 1,35,000 ਸਿਰਫ।
35,000 ਦਾ ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਜੀ।
ਆ ਵੀ ਤੇ ਪਰਲਾ ਵੀ ਇੱਕ 3 ਮਾਡਲ ਹੈ, ਇੱਕ 5 ਮਾਡਲ ਹੈ।
ਚੰਗੀ ਚੰਗੀ ਹਾਲਤ ਦੇ ਵਿੱਚ ਲੱਗਦੇ ਆ ਮਿੱਤਰੋ, ਸੁੱਕੇ ਸੁੱਕੇ ਟਰੈਕਟਰ।
ਹਾਂਜੀ ਹਾਂਜੀ, 2013 ਮਾਡਲ
ਤੇ ਬਾਕੀ ਅੱਗੇ ਲੰਘ ਕੇ ਨਾ ਦਿਖਾ ਦਈਏ ਆਪਾਂ, ਹਨਾ, ਪੂਰਾ ਚੈੱਕ ਫਿਰ।
ਲੰਗੋ। ਹਾਂਜੀ ਚਲੋ, 2013 ਮਾਡਲ ਜੀ, 45 ਕੁ ਪੈਸੇ ਟਾਇਰ ਹੈ, 2 ਲੱਖ ਰੁਪਏ ਦਾ ਨੈਟ।
ਠੀਕ
ਹੋ ਸਕਦਾ 2 ਲੱਖ ਦਾ ਹੀ ਲੋਨ ਹੋ ਜਾਏ, 1,80,85,000 ਦਾ ਪੋਲੇ ਹੱਥ ਨਾਲ ਲੋਨ ਹੋ ਜਾਊਗਾ।
ਠੀਕ ਹੈ ਮਿੱਤਰੋ, ਲੋਨ ਵਾਲੀ ਸੌਦਾ ਬਾਹਲੀ ਤਕੜੀ ਮਿਲਦੀ ਆ ਇੱਥੇ, ਬੇਫਿਕਰ ਹੋ ਕੇ ਆ ਜਾਓ, ਇੱਥੇ ਸਾਰਾ ਕੰਮ ਕਰਵਾ ਕੇ ਦੇਣਗੇ ਬਾਈ ਹੋਰੀ।
ਹਾਂਜੀ ਹਾਂਜੀ,
ਤੇ ਇਹ 1 ਲੱਖ ਤੇ 35-35 ਹਜ਼ਾਰ ਦੇ ਆ ਦੋਵੇਂ, ਜਿਹੜਾ ਤੁਹਾਨੂੰ ਜਿਹੜਾ ਪਸੰਦ ਆਇਆ ਦੋਵਾਂ ਚੋਂ ਲੈ ਲਓ, 1 ਲੱਖ ਤੇ 35 ਹਜ਼ਾਰ ਰੇਟ ਹੈ।
ਜਿਹੜਾ ਮਰਜ਼ੀ ਵਧੀਆ ਵੱਡੀਆਂ ਹੁੱਕਾ ਹੱਕਾ ਲੈ, ਜਿਹੜਾ ਮਰਜ਼ੀ ਲੈ ਲਓ। 2013 ਕਾਪੀ 14 ਦੀ, ਸਿੰਪਲ ਸਟੀਅਰਿੰਗ ਹੈ ਇਹ, ਦਿਖਾਓ ਮਾੜਾ ਘੁਮਾ ਕੇ ਉੱਤੋਂ ਦੀ।
ਲੈ ਵੀ ਦਿਖਾਉਣੇ ਆ ਜੀ ਇਹ ਤਾਂ ਸਵਾਰ ਕੇ, ਸਭ ਤੋਂ ਵੱਧ ਜਿਹੜੀ ਮਾਰਕੀਟ ਇਹਨੇ ਬਣਾਈ ਸੀ ਨਾ ਜੀ, ਬਹੁਤ ਘੈਂਟ ਟਰੈਕਟਰ ਇਹ ਮਿੱਤਰੋ, ਜਾਇਜ਼ ਇਹਦਾ ਡੀਜ਼ਲ ਖਰਚਾ ਹੁੰਦਾ।
ਹਾਂਜੀ ਹਾਂਜੀ,
ਤੇ ਇਹਦਾ ਵੀ ਪੇਂਟ ਪੂੰਟ ਦੀ ਕੰਡੀਸ਼ਨ ਹੈ ਕੋਈ
ਇਹ ਤਾਂ ਬਾਈ ਲਗਭਗ ਓਰੀਜਨਲ ਹੀ ਹੈ, ਮਰਗਾੜ ਚੇਂਜ ਕਰੇ ਵੇ ਆ, ਸ਼ੋ ਸ਼ੂ ਸਾਰਾ ਕੁਝ ਓਰੀਜਨਲ ਹੀ ਹੈ।
ਰੀਨਲ ਹੀ ਲਗਭਗ? ਠੀਕ ਹੈ ਜੀ।
ਹਾਂਜੀ, ਇਹਦਾ ਜਾਇਜ਼ ਜਿਹਾ ਰੇਟ ਹੀ ਆ, ਰੇਟ ਤਾਂ ਕਰਦੇ ਮੰਗਦੇ ਸੀ ਆਪਾਂ ਪਹਿਲਾਂ 3 ਲੱਖ ਰੁਪਈਆ, ਪਰ ਆਪਾਂ 2,85,000 ਦਾ ਦੇਣਾ ਤੇ 2,70,000 ਦਾ ਲੋਨ ਵੀ ਹੁੰਦਾ, ਹੋ ਸਕਦਾ 80 ਦਾ ਵੀ ਹੋ ਜਾਏ, 270 ਦਾ ਮੰਨੋ ਬਸ।
ਲੈ ਮਿੱਤਰੋ ਦੇਖੋ ਫਿਰ। ਠੀਕ ਹੈ ਜੀ। ਠੀਕ ਹੈ, ਕਿਆ ਬਾਤ ਹੈ। ਠੀਕ ਹੈ ਜੀ। ਲੈ ਮਿੱਤਰੋ, ਬਹੁਤ ਜਿਹੜਾ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ, ਪੇਂਟ ਵੇਖੋ ਕਿਤੇ ਨਹੀਂ ਉਤਰਿਆ ਵਗੈਰਾ, ਰੀਨਲ ਪੇਂਟ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਆ ਗਿਆ ਜੀ ਸਵਰਾਜ।
834 ਸਵਰਾਜ 2000 ਇਹ 3-4 ਮਾਡਲ ਹੈ ਜੀ।
ਆ ਇੰਜਣ ਤੁਸੀਂ ਪੇਂਟ ਵੇਖੋ ਮਿੱਤਰੋ, ਸੁੱਕਾ ਸੁੱਕਾ ਟਰੈਕਟਰ ਪਿਆ।
ਹਾਂਜੀ ਹਾਂਜੀ,
ਤੇ 1.5 ਲੱਖ ਦਾ ਸਿਰਫ, ਕਿਆ ਬਾਤ ਹੈ।
ਨੈਟ 1.5 ਲੱਖ ਦਾ।
ਆ ਛੋਟੇ,
ਅੱਜ ਕੋਈ ਬਹੁਤੇ ਬਾਈਆਂ ਨੂੰ ਪਹਿਲਾਂ ਦੱਸਦੇ ਆ, ਪਰ ਰੇਟ ਜਾਇਜ਼ ਜੇ ਮੰਗਦੇ ਪਏ ਆ, ਬਹੁਤਾ ਵੀ ਫੋਨ ਲਾ ਕੇ ਡਿਸਟਰਬ ਕਿੰਨੇ ਛੱਡਣਗੇ ਕਰਨਗੇ, ਬਸ ਕੋਈ ਮਾਨਤਾ ਵਾਲੀ ਗੱਲ ਹੀ ਹੋਣੀ ਹੈ ਬਸ, ਜਾਇਜ਼ ਜੀ, ਕਿਉਂਕਿ ਫਿਰ ਸੀਜ਼ਨ ਦਾ ਟਾਈਮ ਆਪਾਂ ਵੀ ਬਿਜ਼ੀ, ਅਗਲਾ ਵੀ ਬਿਜ਼ੀ ਹੁੰਦਾ।
ਹਾਂ ਠੀਕ ਹੈ। ਆਓ ਰੇਟ ਹੀ ਪੂਰੇ ਪੂਰੇ ਪਹਿਲਾਂ ਹੀ ਮੰਗ ਰਹੇ ਹਾਂ।
ਆਪਾਂ ਹਾਂ ਜੀ, ਆਪਾਂ ਦਿਖਾਈਏ ਅੰਦਰਲੇ ਪਾਸੇ ਵੀ।
ਠੀਕ, ਹਾਂਜੀ ਹਾਂ। ਲੈ ਵੀ ਮੰਡੀ ਇੱਥੇ ਬਣੀ ਪਈ ਵਰਕਸ਼ਾਪ ਕੋਲੇ ਹੈ।
ਹਾਂਜੀ ਹਾਂਜੀ, 95 96 ਮਾਡਲ ਹੈ, ਪੰਜਾਬ ਨੰਬਰ ਦਾ, ਲੱਖ ਰੁਪਈਏ ਦਾ ਨੈਟ ਦੇਣਾ।
ਠੀਕ ਹੈ ਜੀ। ਲੈ 735 ਆ ਵੀਰੋ, ਸਿਰਫ ਲੱਖ ਰੁਪਈਏ ਦਾ ਛੱਡਣਾ ਜੀ।
ਹਾਂਜੀ,
ਪੂਰਾ ਪੂਰਾ ਰੇਟ ਹੀ ਮੰਗਿਆ ਬਾਈ ਹੋਰਾਂ ਨੇ, ਕੋਈ ਮਾੜਾ ਮੋਟ ਮਾਣ ਤਾਣ ਹੋ ਸਕਦਾ।
2013 ਮਾਡਲ ਹੈ ਜੀ, ਡਿਸਪੋਜ਼ਲ ਦਾ ਪੰਪ ਹੋਈ ਜਾਂਦਾ, ਖੁੱਲਿਆ ਪਿਆ ਦਿਖਾਓ।
ਠੀਕ ਹੈ, ਐਨ ਓਕੇ ਕਰਕੇ ਦਿੰਦੇ ਆ ਤੁਸੀਂ।
ਇੰਜਨ ਗੇਅਰ ਸਹੀ ਹੈ। ਹਾਂ, ਡੀਜ਼ਲ ਪੰਪ ਡਿਸਪੋਜ਼ਲ ਦਾ ਹੋ ਰਿਹਾ, ਇੰਜਨ ਸਾਰਾ ਸਾਫ ਸੁਥਰਾ ਹੈ। 2.5 ਲੱਖ ਰੁਪਈਏ ਦਾ, ਹੋ ਸਕਦਾ 2.5 ਲੱਖ ਦਾ ਹੀ ਲੋਨ ਹੋ ਜੇ।
ਠੀਕ ਹੈ, ਜੇ ਕੋਈ ਐ ਕਮੀ ਪੇਸ਼ੀ ਹੁੰਦੀ ਤੁਹਾਡੇ ਧਿਆਨ ਚ ਆਉਂਦੀ ਹੈ।
ਮਕੈਨੀਕਲ ਕੋਈ ਦੱਸ ਦੇ, ਆਪਾਂ ਕਰਕੇ ਦੇ ਦਾਂਗੇ ਵੀ ਆ ਕਰਨ ਵਾਲਾ ਚਲਾ ਕੇ ਵੀ।
ਠੀਕ ਹੈ, ਕਿਆ ਬਾਤ ਹੈ।
ਹਾਂ, 2097 ਮਾਡਲ ਹੈ, 475, 1,30,000 ਦਾ। ਨੰਬਰ ਬਾਹਰ ਦਾ, ਵੈਸਟ ਬੰਗਾਲ ਦਾ, ਉਹ ਪੰਜਾਬ ਨੰਬਰ ਸੀ 35, ਇਹ ਵੈਸਟ ਬੰਗਾਲ ਦਾ ਨੰਬਰ ਹੈ।
ਲਓ ਜੀ। ਠੀਕ ਹੈ ਜੀ।
ਲੈ ਮਿੱਤਰੋ, ਬੜਾ ਸੁੱਕਾ ਸੁੱਕਾ ਟਰੈਕਟਰ ਪਿਆ। ਉਸ ਤੋਂ ਬਾਅਦ ਬਾਈ ਜੀ?
ਸੋਨਾਲੀਕਾ 2018 750, 16 9 28 ਦੇ ਟਾਇਰਾਂ ਵਾਲਾ ਓਰੀਜਨਲ, ਵੇਟ ਵੀ ਲੱਗੇ ਆ। 5 ਲੱਖ ਦਾ ਨੈਟ ਦੇਣਾ ਹੈ, 4.25 4.5 ਲੱਖ ਦਾ ਲੋਨ ਵੀ ਹੋ ਜਾਣਾ।
ਠੀਕ ਹੈ ਜੀ, ਕਿਆ ਬਾਤ ਹੈ। ਇਹ ਬਈ ਸਾਰਾ ਰੀਜਨਲ ਹੀ ਹੋਊਗਾ ਟਰੈਕਟਰ ਜੀ?
ਓਰੀਜਨਲ ਹੈ ਓਰੀਜਨਲ, ਪੰਜਾਬ ਨੰਬਰ,
ਕਿਆ ਬਾਤ, ਬੜਾ ਸਾਫ਼ ਪਿਆ ਮਿੱਤਰੋ। 16 ਦੇ ਟਾਇਰਾਂ ਦੇ ਵਿੱਚ ਜਿਹੜਾ ਆਇਆ ਉਹ ਟਰੈਕਟਰ ਇਹ, ਤੇ ਪਾਵਰ ਪਲੱਸ ਦੇ ਨਾਲ ਬਹੁਤ ਤਗੜੀ ਪਾਵਰ ਦਿੰਦਾ ਇਹ ਟਰੈਕਟਰ ਜੀ।
ਪਾਵਰ ਪਲੱਸ। ਹਾਂਜੀ,
ਹਾਂਜੀ, ਉਹ
265 93 94 ਮਾਡਲ, ਹਰਿਆਣਾ ਨੰਬਰ ਹੈ, ਲੱਖ ਰੁਪਈਏ ਦਾ ਨੈਟ।
ਠੀਕ ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਆ ਜਾਓ ਜੀ।
ਇਹ ਫੋਰਡ ਆ ਨੀਵਾਂ ਮਾਡਲ 83 84, ਹਿੱਸਾ ਵੀ ਦੂਜਾ ਲੱਗਾ, ਟਾਇਰ ਵੀ 80 ਪੈਸੇ ਆ।
ਠੀਕ ਹੈ ਜੀ।
ਫੋਰਡ ਹੈ ਵੈਸੇ 3600, ਇੰਜਨ ਵੀ ਉੱਚੇ ਮਾਡਲ ਦਾ ਰੱਖਿਆ ਹੋਇਆ।
ਅੱਛਾ,
ਫੋਰਡ 3600 ਹੈ, ਨੀਵਾਂ ਮਾਡਲ ਦਾ ਲਾ ਲਓ, ਕਾਪੀ ਦੇਖਣੀ ਪੈਣੀ, ਧਿਆਨ 'ਚ ਨਹੀਂ। ਇਹ ਇਹਨਾਂ ਟਾਇਰਾਂ 'ਚ ਆਪਾਂ 1,30,000 ਦਾ ਦੇ ਦੇਣਾ, 80 ਪੈਸੇ ਟਾਇਰ ਹੈ, ਇੰਜਨ ਗੇਅਰ ਦਾ ਜਮਾ ਸਹੀ ਹੈ, ਪੰਜਾਬ ਨੰਬਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਪੂਰਾ ਜਗਾੜੂ ਟਰੈਕਟਰ ਹੈ ਤਾਂ ਹੈ।
ਹਾਂ, ਇੰਜਨ ਬਾਈਆਂ ਨੇ ਉੱਚੇ ਮਾਡਲ ਦਾ ਲਾਇਆ, ਨਾਲੇ ਹਿੱਸਾ ਉੱਚੇ ਮਾਡਲ ਦਾ ਲਾਇਆ ਹੋਇਆ।
ਹਾਂ, ਜਿਵੇਂ ਉਹ ਜਿਹੜੀਆਂ ਕਮੀਆਂ ਸੀਗੀਆਂ,
ਟਾਇਰ BKT ਦੇ ਵੀ 80 85 90 ਪੈਸੇ ਟਾਇਰ ਹੈ ਚਾਰੋਂ।
ਖੇਤੀ ਵਾਲੇ ਬੰਦੇ ਵਾਸਤੇ ਵੀ ਵਧੀਆ, ਕੋਈ ਮਾੜਾ ਨਹੀਂ।
ਕੋਈ ਨਹੀਂ, 1,30,000 ਦਾ।
ਸਿਰਫ 1,30,000 ਦਾ ਟਰੈਕਟਰ ਹੈ ਜੀ ਫੋਰਡ।
ਹਾਂ, ਪਰਲੇ ਪਾਸੇ ਨਾਲ ਹੀ ਇਹਦੇ ਫੋਰਡ ਖੜਾ ਇੱਕ ਹੋਰ ਨੀਵਾਂ ਮਾਡਲ ਹੀ ਉਹ ਵੀ 74 75 ਹੋਣਾ, 95,000 ਦਾ ਨੈਟ।
ਠੀਕ ਹੈ ਜੀ। ਲਓ ਜੀ, ਨੈਟ 95,000 ਦਾ ਫੋਰਡ ਦੇ ਦੇਣਾ ਜੀ ਤੁਹਾਨੂੰ।
ਨਾਲ ਆਇਸ਼ਰ 1,10,000 ਦਾ, 364 312।
ਠੀਕ ਹੈ ਜੀ। ਲੈ ਮਿੱਤਰੋ, ਟਰੈਕਟਰ ਹੀ ਟਰੈਕਟਰ ਖੜਿਆ, ਜਿਹੜਾ ਤੁਸੀਂ ਆਖੋਗੇ ਉਹੀ ਖੜਾ।
ਆਇਸ਼ਰ 92 93 ਮਾਡਲ ਹੈ, ਹੈਂਡਲ ਸਟਾਰਟ, ਬਿਨਾਂ ਸੈਲਫ ਤੋਂ 80,000 ਦਾ।
ਕਿਆ ਬਾਤ ਹੈ। ਠੀਕ ਹੈ ਜੀ।
ਆ ਰੀਨਿਊ ਕਾਪੀ ਵਾਲਾ 298 ਮਾਡਲ ਦਾ, 911, 2 ਲੱਖ ਦਾ।
ਠੀਕ ਹੈ ਜੀ। ਇਹਦੀ ਕਾਪੀ ਬਈ?
ਕਾਪੀ ਰੀਨਿਊ ਹੋਈ ਹੈ, 2029 ਤਾਈਂ ਪਾਸਿੰਗ ਹੈ।
2029 ਤਾਈਂ ਪਾਸਿੰਗ ਹੈ 911 ਦੀ।
ਹਾਂਜੀ,
ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਜੀ?
ਇੰਜਨ ਗੇਅਰ ਦਾ ਓਕੇ ਜਮਾ ਜੀ।
ਠੀਕ ਹੈ ਜੀ।
2014 ਮਾਡਲ ਆ, 434, ਨੈਟ 1.5 ਲੱਖ ਦਾ ਦੇਣਾ ਤੇ 1.5 ਲੱਖ ਦਾ ਲੋਨ ਹੋ ਜਾਊਗਾ।
ਠੀਕ ਹੈ। ਠੀਕ ਹੈ ਜੀ। ਲੈ ਮਿੱਤਰੋ ਆ ਜਾਓ, ਲੋਨ ਵਾਲੀ ਸੌਦਾ ਬਾਹਲੀ ਚੰਗੀ ਹੈ ਬਾਈ ਹੋਰਾਂ ਦੀ ਜੀ ਇੱਥੇ।
ਹਾਂਜੀ,
ਤੇ ਹੋਰ ਵੀ ਟਰੈਕਟਰ
ਆਪਣੇ ਕੋਲੇ ਸਾਹਮਣੇ ਗ੍ਰੇਵਸ ਹੈ 603 4x4, Haryana number ਹੈ,
ਲੈ ਜੀ, ਇਹ 3.5 ਲੱਖ ਦਾ ਮਿੱਤਰੋ 4x4 ਦੇ ਦੇਣਾ ਤੁਹਾਨੂੰ ਸਾਹਮਣੇ ਟਰੈਕਟਰ।
3.5 ਲੱਖ ਦਾ।
ਅੱਜ ਕੱਲ੍ਹ ਬਹੁਤ ਦੇਖਦੇ ਹਾਂ ਆਪਾਂ ਵੀਡੀਓ ਵਗੈਰਾ 'ਚ, ਤਾਂ ਬੜੀ ਤਗੜੀ ਚੀਜ਼ ਹੈ ਇਹ ਵੀ। ਤੇ ਬਾਈ ਜੀ ਆਪਣੇ ਕੋਲੇ ਹੋਰ ਜਲਾਲਾਬਾਦ ਆ ਜਿਵੇਂ ਤੁਹਾਡੇ?
ਜਲਾਲਾਬਾਦ ਟਰੈਕਟਰ ਆਪਣੇ ਕੋਲ 911 ਖੜਾ ਹੈ, 83 84 ਮਾਡਲ, ਹਾਈ ਸਪੀਡ ਖੜਾ, ਇੰਜਨ ਗੇਅਰ ਦਾ ਜਮਾ ਕੋਕੇ ਵਰਗਾ, ਟਾਇਰ ਹੈਗੇ 40 ਕੁ ਪੈਸੇ, 1,20,000 ਦਾ।
ਠੀਕ ਹੈ ਜੀ।
ਇੱਕ 98 ਮਾਡਲ ਉੱਥੇ ਪਾਵਰ ਸਟੀਅਰਿੰਗ ਵਾਲਾ ਖੜਾ ਹੈ, ਰਾਜਸਥਾਨ ਨੰਬਰ ਹੈ, ਉਹ ਆਪਾਂ ਨੈਟ ਦੇਣਾ 1,80,000 ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਮੈਸੀ ਖੜਾ 52 45, 1,60,000 ਦਾ।
ਠੀਕ ਹੈ ਜੀ।
ਆਈਸ਼ਰ ਖੜਾ 18 ਮਾਡਲ, 3,80,000 ਦਾ, 368 18 ਮਾਡਲ।
ਠੀਕ ਹੈ।
ਤੇ ਟਰੈਕਟਰ ਉੱਥੇ ਕਾਫੀ ਖੜੇ, ਦੋ ਤਿੰਨ ਟਰੈਕਟਰ ਹੋਰ ਵੀ ਖੜੇ। 724 ਹੈਗੇ ਆਪਣੇ ਕੋਲੇ ਦੋ 93 94 ਮਾਡਲ, ਆਉਣ ਵਾਲੇ ਆ 90 90 ਹਜ਼ਾਰ ਦੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਟਰੈਕਟਰ ਕਾਫੀ ਅਜੇ ਆਉਣ ਵਾਲੇ ਕਸਟਮਰਾਂ ਤੋਂ ਕੱਟੇ ਵੇ ਲੈ ਕੇ ਨੇ, ਜਗ੍ਹਾ ਦੀ ਥੋੜੀ ਪ੍ਰੋਬਲਮ ਹੋਈ ਵੀ ਸੀਜ਼ਨ ਕਰਕੇ।
ਠੀਕ ਹੈ। ਬਿਲਕੁਲ ਬਿਲਕੁਲ ਮਿੱਤਰੋ, ਇੰਨੇ ਟਰੈਕਟਰ ਫਿਰ ਵੀ ਬਾਈ ਹੋਰੀ ਠੱਲੀ ਬੈਠਿਆ ਕੋਲੇ।
ਹਾਂਜੀ,
ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਤੁਸੀਂ ਇੱਕ ਵਾਰੀ ਬਾਈ ਹੋਰਾਂ ਨੂੰ ਕਾਲ ਕਰਕੇ ਜ਼ਰੂਰ ਪੁੱਛੋ।
ਜ਼ਰੂਰ।
ਤੇ ਇਹਨਾਂ ਕੋਲੇ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਤਿੰਨ ਥਾਂ ਇਹਨਾਂ ਦੀ ਏਜੰਸੀਆਂ, ਤਾਂ ਕਰਕੇ ਤਿੰਨਾਂ ਸ਼ਹਿਰਾਂ ਦੇ ਵਿੱਚ ਟਰੈਕਟਰ ਕਾਫੀ ਕੱਟੇ ਜਾਂਦੇ ਆ ਜੀ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।